ਸਵੇਰੇ ਉੱਠਣਾ ਨਾ ਜੀ, ਉਦੋਂ ਤਾਜ਼ੀ ਹੋਈ ਬਣਾ ਕੇ ਚਾਹ ਪੀਣੀ ਹੈ ਜੀ। ਇਹ ਹੈ ਜੀ ਅੱਧਾ ਨਿੰਬੂ, ਇਹ ਵਾਲਾ। ਇਹ ਹੈ ਜੀ ਜਮੈਣ ਦੇ ਪੱਤੇ, ਘਰੇ ਸਾਡੇ ਲੱਗੀ ਹੋਈ ਬਹੁਤ ਜ਼ਿਆਦਾ। ਇਹ ਹੈ ਜੀ ਅੱਧਾ ਚਮਚਾ ਧਨੀਆ ਜਿਹੜਾ ਆਪਾਂ ਮਸਾਲੇ 'ਚ ਪਾਉਂਦੇ ਆ, ਅੱਧਾ ਚਮਚਾ ਹੈਗਾ ਇਹ ਜੀਰਾ, ਇਹ ਅੱਧਾ ਚਮਚਾ ਅਜਵੈਣ ਆ ਤੇ ਇਹ ਅੱਧਾ ਚਮਚਾ ਸਾਬਤ ਧਨੀਆ ਤੇ ਇਹ ਚਾਰ ਪੰਜ ਪੱਤੀਆਂ ਅਜਵੈਣ ਦੀਆਂ, ਠੀਕ ਹੈ ਜੀ। ਤੇ ਇਹ ਹੈਗਾ ਜੀ ਤੁਲਸੀ, ਉਹਦੇ ਆਪਣੇ ਕੜ੍ਹੀ ਪੱਤੇ ਦੇ ਪੱਤੇ, ਇਹ ਹੈਗੀ ਆ ਤੁਲਸੀ ਤੇ ਇਹ ਹੈਗਾ ਆਪਣਾ ਦਾਲਚੀਨੀ ਤੇ ਇਹ ਹੈਗੀਆਂ ਛੋਟੀਆਂ ਇਲਾਇਚੀਆਂ। ਇਹ ਦੋ ਇਲਾਇਚੀਆਂ ਆਪਾਂ ਪਾਉਣੀਆਂ ਕੁੱਟ ਕੇ ਤੇ ਇਹ ਅਦਰਕ ਦਾ ਇੰਨਾ ਪੀਸ ਹੀ ਪਾਉਣਾ, ਠੀਕ ਆ। ਤੇ ਇਹ ਲੈ ਲੈਣਾ ਪਾਣੀ ਤੇ ਆਹ ਵਾਲੇ ਜਿਹੜੇ ਦੋ ਗਲਾਸ ਪਾਉਣੇ ਆ ਵੱਡੇ, ਆਹ ਇੱਕ ਮੈਂ ਪਾ ਲਿਆਂਦਾ, ਇੱਕ ਮੈਂ ਹੋਰ ਪਾਤਾ, ਠੀਕ ਆ ਜੀ। ਇਹਦੇ ਵਿੱਚ ਜਦੋਂ ਹੁਣ ਪਾਣੀ ਨੂੰ ਬੋਇਲ ਆ ਗਿਆ ਤਾਂ ਇਹ ਚੀਜ਼ਾਂ ਆਪਾਂ ਸਾਰੀਆਂ ਪਾਉਣੀਆਂ ਵਿੱਚ ਇਹਦੇ। ਤਾਂ ਇਹਨਾਂ ਨੂੰ ਜਦੋਂ ਬੋਇਲ ਆ ਗਿਆ ਤਾਂ ਇੰਨਾ ਰਹਿ ਗਿਆ ਜਦੋਂ ਇਹ, ਤਾਂ ਉਦੋਂ ਤੁਸੀਂ ਇਹ ਇੱਧਰ ਦੇਖੋ, ਮਤਲਬ ਕਿ ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ, ਠੀਕ ਆ। ਤਾਂ ਉਦੋਂ ਤੁਸੀਂ ਇਹਨੂੰ ਸਿਪ ਸਿਪ ਕਰਕੇ ਪੀਣਾ। ਇਹ ਮਾਰਨਿੰਗ ਟੀ ਆ ਜੀ ਤੁਹਾਡੀ, ਜਿਹੜੀ ਕਿ ਆਪਣੀ weight lose ਕਰਨ ਵਾਸਤੇ ਵੀ ਬਹੁਤ ਹੀ ਜ਼ਿਆਦਾ ਇਹਦਾ ਫਾਇਦਾ। Weight ਵੀ ਲੂਜ਼ ਕਰੂਗੀ ਔਰ ਜਿਹੜਾ ਪੇਟ ਆਪਣਾ ਫੁੱਲਿਆ ਹੋਇਆ ਜਾਂ ਕੁਛ ਹੈਗਾ ਤਾਂ ਉਹਨੂੰ ਇਹ ਬਿਲਕੁਲ ਸਾਫ਼ ਕਰੂਗੀ। ਅੰਤੜੀਆਂ ਦੀ ਸਫਾਈ ਹੁੰਦੀ ਇਹਦੇ ਨਾਲ। ਤੁਸੀਂ ਦੇਖੋਗੇ ਕਿ ਤੁਹਾਨੂੰ ਯੂਰਿਨ ਬਹੁਤ ਜ਼ਿਆਦਾ ਆਊਗਾ ਘੰਟਾ 2 ਘੰਟੇ, ਕਿਉਂਕਿ ਇਹਨੇ ਤੁਹਾਡੀ ਨਾੜਾਂ ਦੀ ਸਾਰੀ ਸਫਾਈ ਕਰ ਦੇਣੀ ਆ। ਤੇ ਇੰਨੀ ਚਾਹ ਤੁਸੀਂ ਆਪਦੀ ਬਹਿ ਕੇ ਪੀਣੀ ਆ। ਅਗਰ ਤੁਹਾਨੂੰ ਇਹਦਾ ਟੇਸਟ ਕੁਛ ਲੱਗਦਾ ਵੀ ਖੱਟਾ ਮਿੱਠਾ ਹੋ ਗਿਆ, ਇਹਦੇ 'ਚ ਤੁਸੀਂ ਨਮਕ ਪਾ ਸਕਦੇ ਆ। ਤਾਂ ਉਦੋਂ ਬਾਅਦ ਜਦੋਂ ਇਹ ਬਣ ਗਈ ਤੇ ਇਹਦੇ ਵਿੱਚ ਆਹ ਤੁਸੀਂ ਹਾਫ ਨਿੰਬੂ ਆ, ਇਹ ਨਿਚੋੜ ਲਓ। ਜ਼ਿਆਦਾ ਖੱਟਾ ਲੱਗਦਾ ਤਾਂ ਤੁਸੀਂ ਥੋੜ੍ਹਾ ਘੱਟ ਨਿਚੋੜ ਸਕਦੇ ਹੈਗੇ ਆ, ਜ਼ਿਆਦਾ ਦੀ ਜ਼ਰੂਰਤ ਨਹੀਂ ਹੈਗੀ, ਅੱਧਾ ਹੀ ਬਹੁਤ ਆ। ਇਹ ਵੀ ਸਾਡੇ ਘਰ ਨਿੰਬੂ ਲੱਗੇ ਹੋਏ ਆ, ਮੈਂ ਤਾਂ ਬਹੁਤ ਲੱਕੀ ਆ, ਬਟ ਮੈਨੂੰ ਨਿੰਬੂ ਤੋਂ ਅਲਰਜੀ ਹੈ ਜੀ, ਜਿਸ ਕਰਕੇ ਮੈਨੂੰ, ਔਰ ਦਾਲਚੀਨੀ ਮੈਂ ਹਾਈ BP ਦੀ ਪੇਸ਼ੈਂਟ ਕਰਕੇ ਮੈਨੂੰ ਡਾਕਟਰ ਨੇ ਮਨ੍ਹਾ ਕੀਤਾ ਵੀ ਤੁਸੀਂ ਨਹੀਂ ਲੈ ਸਕਦੇ, ਤੇ ਬਾਕੀ ਚੀਜ਼ਾਂ ਮੈਂ ਲੈ ਲੈਂਦੀ ਹਾਂ ਸਾਰੀਆਂ। ਪਰ ਮੈਂ ਚਾਹ ਇਹਦੀ ਨਾ ਸ਼ੁਰੂ ਹਲੇ ਕਰਨੀ ਆ, ਕਿਉਂਕਿ ਮੇਰਾ ਪਿਛਲੇ ਦਿਨਾਂ ਦੇ ਵਿੱਚ BP ਕੁਛ ਸਟ੍ਰੈਸ ਜਿਹੀ ਕਰਕੇ ਨਾ ਰਾਈਜ਼ ਹੋ ਗਿਆ ਸੀਗਾ, ਤਾਂ ਉਸ ਕਰਕੇ ਮੈਂ ਫਿਰ ਇਹਨੂੰ ਹੁਣ ਸਟਾਰਟ ਕਰਨਾ ਹੈ ਜੀ, ਠੀਕ ਹੈ। ਤਾਂ ਤੁਸੀਂ ਇਹਨੂੰ ਸਟਾਰਟ ਕਰੋ, ਪੂਰਾ ਪ੍ਰੋਪਰਲੀ ਓਨੈਸਟੀ ਨਾਲ ਇਸ ਚੀਜ਼ ਨੂੰ ਅਪਲਾਈ ਕਰੋ। ਤੁਸੀਂ ਦੇਖੋਗੇ ਕਿ ਤੁਹਾਨੂੰ ਆਪਣੇ ਆਪ ਹੀ ਤੁਸੀਂ ਕਹੋਗੇ ਹਾਂਜੀ ਇਹਦਾ ਬਹੁਤ ਹੀ। ਹੁਣ ਜੇ ਤੁਸੀਂ ਦੇਖੋ ਵੀ ਇਹਦੇ ਵਿੱਚ ਕੋਈ ਨੁਕਸਾਨ ਵਾਲੀ ਚੀਜ਼ ਹੈਗੀ ਆ, ਧਨੀਆ ਅਸੀਂ ਮਸਾਲਿਆਂ 'ਚ ਪਾਉਂਦੇ ਹਾਂ, ਅਜਵਾਇਣ ਪਾਉਂਦੇ ਹਾਂ, ਜੀਰਾ ਪਾਉਂਦੇ ਹਾਂ, ਅਦਰਕ ਪਾਉਂਦੇ ਹਾਂ ਤੇ ਤੁਲਸੀ ਪਾਉਂਦੇ ਹਾਂ, ਚਾਹ 'ਚ ਪਾਉਂਦੇ ਹਾਂ ਆਪਾਂ, ਤੇ ਆਹ ਕੜ੍ਹੀ ਪੱਤਾ ਜਿਹੜਾ ਹੈਗਾ ਡੇਲੀ ਆਪਾਂ ਸਬਜ਼ੀ 'ਚ ਪਾਉਂਦੇ ਹਾਂ। ਤੇ ਇੱਕ ਚਾਹ ਬਣਾਉਣ ਦਾ ਤਰੀਕਾ ਹੀ ਹੈ ਨਾ ਜੀ ਵੱਖਰਾ, ਠੀਕ ਹੈ। ਤੇ ਇੰਨੀ ਅਮਾਊਂਟ ਪਾਉਣੀ ਇਹਨੇ ਦੱਸਣੀ ਆ। ਤੇ ਚਲੋ ਆ ਜਾਓ ਆਪਾਂ ਪਾਣੀ ਬੋਇਲ ਕਰੀਏ ਤੇ ਉਹਦੇ ਵਿੱਚ ਸਮਾਨ। ਜੀ ਗੈਸ ਚਲਾਈਏ।
ਤਾਂ ਹੁਣ ਆਪਾਂ ਇਹ ਜਿਹੜੇ ਦੋ ਗਲਾਸ ਹੈਗੇ ਆ, ਪਾਣੀ ਹੈ ਜਿਹੜਾ ਬੋਇਲ ਹੋਣਾ ਰੱਖਤਾ, ਤੇ ਜਦੋਂ ਹੁਣ ਇਹ ਬੋਇਲ ਹੋਊਗਾ, ਫਿਰ ਆਪਾਂ ਬਾਕੀ ਦਾ ਮਟੀਰੀਅਲ ਆ ਜਿਹੜਾ ਉਹ ਪਾਉਣੇ ਆ। ਚਲੋ ਉਬਲ ਗਿਆ ਤੇ ਆਹ ਦੇਖੋ, ਜਿਹੜੀਆਂ ਆਪਾਂ ਦੋ ਇਲਾਇਚੀਆਂ ਪਾਉਣੀਆਂ ਵਾ ਨਾ, ਉਹ ਮੈਂ ਇਹਦੇ ਵਿੱਚ ਕੁੱਟ ਲਈਆਂ, ਠੀਕ ਆ। ਤੇ ਇਹ ਕੁੱਟ ਕੇ ਪਹਿਲਾਂ ਇਲਾਇਚੀ ਪਾਤੀ ਹੈ। ਤਾਂ ਹੁਣ ਆਪਾਂ ਪਾਵਾਂਗੇ ਆ ਜਿਹੜਾ ਆਪਣਾ ਬਾਕੀ ਸਾਰਾ ਸਮਾਨ ਹੈਗਾ, ਉਹ ਦੇਖੋ। ਸਾਰਿਆਂ ਨੂੰ ਪਹਿਲਾਂ ਪਾਵਾਂਗੇ ਆਪਾਂ ਇਹਦੇ 'ਚ ਅਦਰਕ ਪਾਤਾ ਤੇ ਆਹ ਪਾਤਾ ਆਪਾਂ ਦਾਲਚੀਨੀ, ਜੀਰਾ, ਅਜਵਾਇਣ, ਤੁਲਸੀ ਦੇ ਪੱਤੇ ਤੇ ਆਹ ਅਜਵਾਇਣ ਦੇ ਪੱਤੇ ਤੇ ਆਹ ਸਾਬਤ ਧਨੀਆ, ਕੜੀ ਪੱਤਾ ਤੇ ਆਹ ਅਜਵਾਇਣ ਦੂਜੀ ਸੁੱਕੀ। ਠੀਕ ਹੈ ਜੀ। ਹੁਣ ਇਹਨੂੰ ਆਪਾਂ ਬੋਇਲ ਕਰਨਾ ਜਦੋਂ ਆਪਣੇ ਕੋਲੇ ਪੌਣਾ ਗਲਾਸ ਰਹਿ ਜਾਵੇ, ਤੇ ਅਦਰਕ ਤੁਸੀਂ ਹੋਰ ਪਾ ਸਕਦੇ ਹੋ। ਤੇ ਇਹ ਜਿਹੜਾ ਨਿੰਬੂ ਆ ਹਾਫ, ਇਹ ਆਪਾਂ ਉਹਦੇ ਵਿੱਚ ਨਿਚੋੜ ਲੈਣਾ। ਤਾਂ ਹੁਣ ਇਹਨੂੰ ਬੋਇਲ ਹੋਣ ਦਿਓ। ਲਓ ਜੀ, ਆਪਣਾ ਬੋਇਲ ਹੋ ਗਿਆ। ਤਾਂ ਆਪਾਂ ਦੇਖੀਏ ਹੁਣ ਆਪਣੀ ਚਾਹ ਤਿਆਰ ਹੋ ਗਈ। ਵਾਓ, ਕਿੰਨਾ ਪਿਆਰਾ ਕਲਰ ਬਣ ਗਿਆ ਜੀ। ਠੀਕ ਹੈ ਜੀ, ਇੱਕ ਇੰਨਾ ਹੋਰ ਹੈ ਜੀ, ਮੈਂ ਪਾਣੀ ਹੋਰ ਇੱਕ ਗਲਾਸ ਪਾ ਲਿਆ ਸੀ ਕਿਉਂਕਿ ਅਸੀਂ ਦੋ ਜਣਿਆਂ ਨੇ ਪੀਣੀ ਹੈ। ਤਾਂ ਹੁਣ ਆਪਾਂ ਇਹਦੇ ਵਿੱਚ ਨਿੰਬੂ ਨਿਚੋੜਾਂਗੇ ਜੀ। ਬਸ ਇੰਨਾ ਹੀ ਬਹੁਤ ਆ। ਜੇ ਤੁਸੀਂ ਜ਼ਿਆਦਾ ਖੱਟਾ ਸਿਟਰਿਕ ਐਸਿਡ ਲੈ ਸਕਦੇ ਆ ਤਾਂ ਤੁਸੀਂ ਅੱਧਾ ਵੀ ਨਿਚੋੜ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਮੈਨੂੰ ਨਿੰਬੂ ਤੋਂ ਅਲਰਜੀ ਹੈ, ਮੈਂ ਤਾਂ ਸਿਰਫ ਇੰਨਾ ਕੁ ਹੀ। ਬੱਚੇ ਰੌਲਾ ਪਾ ਰਹੇ ਆ ਜੀ, ਬੱਚਿਆਂ ਦਾ ਇਸ ਵੇਲੇ ਟਾਈਮ ਆ, ਤੇ ਚਲੋ ਕੋਈ ਗੱਲ ਨਹੀਂ, ਇਹਨੂੰ ਤੁਸੀਂ ਸਪੂਨ ਮਾਰ ਲਓ। ਲਓ ਜੀ, ਆਪਣੀ ਚਾਹ ਰੈਡੀ ਆ। ਲਓ ਜੀ, ਆਪਾਂ ਟੌਪ ਸੀਕ੍ਰੇਟ ਇਹਦੇ ਚ ਪਾਈਏ ਸ਼ਹਿਦ ਜੀ। ਤਾਂ ਆਪਣੀ ਜਿਹੜੀ ਟੀ ਹੈਗੀ ਆ ਬਿਲਕੁਲ ਰੈਡੀ ਹੈ ਜੀ, ਔਰ ਤੁਸੀਂ ਪੀ ਸਕਦੇ ਹੋ। ਬੋਲੋ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ।
अगर मैं चैनल सब्सक्राइब लाइक कर दो।
ਲਾਈਕ।
सब्सक्राइब लाइक कर दो। हम तो जसरे मार कर दिए।
ਡਾਇਮੰਡ ਬਟਨ ਚਾਹੀਏ।
डायमंड बटन चाहिए। हम तो केक बनते हैं। मैं बर्थडे में सुनी में केक बनती।
Thank you.
Thank you, bye.
Bye bye, love you.
Bye bye.
Love you.